ਪਿਛਲੇ ਦਿਨੀ ਪਿੰਡ ਗੁੱਜਰਾਂ ਅਤੇ ਢੰਡੋਲੀ ਵਿਖੇ ਨਾਜਾਇਜ਼ ਸ਼ਰਾਬ ਕਰਕੇ, ਜ਼ਹਿਰੀਲੀ ਸ਼ਰਾਬ ਦੇ ਕਰਕੇ ਲੋਕਾਂ ਦੀ ਮੌਤ ਹੋਈ ਸੀ, ਜਿਸ ਤੋਂ ਬਾਅਦ ਅੱਜ ਫੁੱਲਾਂ ਦੀ ਰਸਮ ਅਦਾ ਕੀਤੀ ਗਈ ਅਤੇ ਪਰਿਵਾਰਾਂ ਨੇ ਆਪੋ ਆਪਣੇ ਮੈਂਬਰਾਂ ਦੇ ਫੁੱਲ ਚੁੱਕ ਕੇ ਸਾਰੇ ਇਕੱਠੇ ਹੋ ਕੇ ਇੱਕੋ ਹੀ ਬੱਸ ਦੇ ਵਿੱਚ ਸ਼੍ਰੀ ਕੀਰਤਪੁਰ ਸਾਹਿਬ ਲਈ ਰਵਾਨਾ ਵੀ ਹੋਏ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪੀੜਿਤ ਪਰਿਵਾਰ ਨੇ ਕਿਹਾ ਕਿ ਅਸੀਂ ਅੱਜ ਬੜੇ ਹੀ ਦੁਖੀ ਹਿਰਦੇ ਦੇ ਨਾਲ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ, ਕਿਉਂਕਿ ਸਾਡਾ ਬਹੁਤ ਵੱਡਾ ਨੁਕਸਾਨ ਹੋਇਆ ਹੈ, ਜਿਸ ਦੀ ਭਰਪਾਈ ਤਾਂ ਕਦੇ ਵੀ ਨਹੀਂ ਹੋ ਸਕਦੀ ਅਤੇ ਨਾ ਹੀ ਸਾਨੂੰ ਸਰਕਾਰ ਤੋਂ ਕੋਈ ਉਮੀਦ ਹੈ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬੇਸ਼ੱਕ ਸਾਡੇ ਪਿੰਡ 'ਚ ਆਏ, ਪਰ ਉਹਨਾਂ ਨੇ ਸਾਡੀ ਗੱਲ ਸੁਣੀ ਅਤੇ ਆਪਣੇ ਵਿਚਾਰ ਜਿਹੜੇ ਨੇ ਉਹ ਸੁਣਾ ਕੇ ਇੱਥੋਂ ਚਲੇ ਗਏ। ਇਸ ਤੋਂ ਇਲਾਵਾ ਪਿੰਡ ਵਾਸੀਆਂ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਫੁੱਲਾਂ ਦੀ ਰਸਮ ਕੀਤੀ ਜਾ ਰਹੀ ਆ, ਕਿੱਥੇ ਫੁੱਲ ਲੈ ਕੇ ਜਾ ਰਹੇ ਨੇ, ਕਿੰਨੇ ਪਰਿਵਾਰ ਨੇ ਜਿਹੜੇ ਫੁੱਲ ਲੈ ਕੇ ਜਾ ਰਹੇ
ਦੇਖੋ ਜੀ, ਇਹ ਸੱਤ ਪਰਿਵਾਰ ਨੇ ਜੋ ਐਕਸ਼ਨ ਕਮੇਟੀ ਬਣੀ ਹੋਈ ਹੈ, ਮੈਂ ਉਹਦਾ ਮੈਂਬਰ ਵੀ ਹਾਂ। ਤੇ ਇਹ ਸੱਤੇ ਪਰਿਵਾਰਾਂ ਨੂੰ ਇੱਕ ਬਿਠਾ ਕੇ ਸਮਝਾਇਆ ਗਿਆ ਵੀ ਤੁਸੀਂ ਜਿਹੜੇ ਫੁੱਲ ਆ ਵੱਖ-ਵੱਖ ਨਾ ਜਾਓ, ਕਿਉਂਕਿ ਬਾਹਲੇ ਜ਼ਿਆਦਾ ਗਰੀਬ ਪਰਿਵਾਰ ਨੇ। ਉਸ ਸੰਸਥਾ ਵੱਲੋਂ ਜਿਹੜਾ ਇਹਨਾਂ ਦਾ ਸਾਧਨ ਦਾ ਜੰਗਾ ਆਪਣਾ ਪ੍ਰੋਗਰਾਮ ਕਰਿਆ ਗਿਆ ਇਹਨਾਂ ਨੂੰ ਲਿਜਾਣ ਵਾਸਤੇ, ਤੇ ਇਹਨਾਂ ਪਰਿਵਾਰ ਕੀਰਤਪੁਰ ਸਾਹਿਬ ਜਾ ਰਹੇ ਨੇ ਜੀ।
ਨੇ? ਕਿੰਨੇ ਮੈਂਬਰ ਨੇ ਜੀ ਇਹ ਪਰਿਵਾਰ ਜਿਹੜੇ, ਇੱਕ ਉਹ ਕਦੋਂ ਹੈ?
ਇਹ ਭੋਗ ਆ ਜਿਹੜਾ ਸ਼ੁੱਕਰਵਾਰ ਦਾ ਜੀ। ਇਹ ਇਹ ਇੱਕ ਇੱਕ ਪਰਿਵਾਰ ਦੇ ਜਿਹੜੇ ਇਹਦੇ ਵਿੱਚ ਗੱਡੀ ਦੇ ਵਿੱਚ ਪੰਜ ਮੈਂਬਰ ਜਾ ਰਹੇ ਨੇ ਜੀ ਨਾਲ ਫੁੱਲ।
ਵੀਰੇ, ਕੀ ਨਾਮ ਹੈ?
ਨੂਰਪ੍ਰੀਤ ਸਿੰਘ ਜੀ।
ਅਹ ਤੁਹਾਡੇ ਕੀ ਲੱਗਦੇ ਸੀ ਜਿਹੜੇ ਡਾਕਟਰ ਹੋਈ?
ਫਾਦਰ ਸਾਹਿਬ ਦੀ।
ਕੀ ਕੰਮ ਕਰਦੇ ਸੀ ਵੀਰੇ ਉਹ?
ਮਜ਼ਦੂਰੀ ਕਰਦੇ ਸੀ।
ਫਿਰ ਅੱਜ ਫੁੱਲਾਂ ਦੀ ਰਸਮ ਕੀਤੀ ਗਈ, ਕਿੱਥੇ ਲੈ ਕੇ ਜਾ ਰਹੇ ਹੋ ਫੁੱਲਾਂ ਦੀ?
ਫੁੱਲਾਂ ਕਿਹੜੇ?
ਕੀਰਤਪੁਰ ਸਾਹਿਬ।
ਹਾਂਜੀ, ਕੀਰਤਪੁਰ ਸਾਹਿਬ ਜਾ ਰਹੇ ਜੀ।
ਪੰਜਾਬ ਦੇ ਮੁੱਖ ਮੰਤਰੀ ਵੀ ਪਹੁੰਚੇ, ਉਹਨਾਂ ਨਾਲ ਕੀ ਗੱਲ ਹੋਈ ਤੁਹਾਡੀ ਜਾਂ ਕੁਝ ਹੋਈ ਨਹੀਂ, ਸਾਰੀ ਗੱਲ ਦੱਸੋ ਜੀ।
ਗੱਲ ਕਰਨਾ ਚਾਹੁੰਦੇ ਜੀ, ਪਰ ਸੁਣੀ ਨਹੀਂ ਉਹਨਾਂ ਨੇ। ਆਪ ਦੀ ਉਹ ਸੁਣਾ ਕੇ ਪਹਿਲਾਂ ਵੀ ਮਿੱਠੀ ਗੋਲੀ ਆਉਂਦੀ ਹੈ ਜੀ, ਤੇ ਹੁਣ ਵੀ ਦੇ ਕੇ ਚਲੇ ਗਏ। ਬਸ ਆਈ ਗਏ ਰਹੀ ਹੁੰਦਾ ਜੀ।
ਕੁਝ ਕਿਹਾ ਉਹਨਾਂ ਨੇ ਵੈਸੇ ਵੀ ਪਰਿਵਾਰ ਜਿਵੇਂ ਹੁਣ ਬਾਹਰ ਕਹਿ ਗਏ ਨੇ ਵੀ ਪਰਿਵਾਰਾਂ ਨੂੰ ਸਾਂਭਾਂਗੇ ਅਸੀਂ?
ਬਸ ਆਪਦੇ ਜਿਹੜੇ ਉਹਦੇ ਨਾਲ ਆਏ ਸੀ ਚੀਮਾ ਸਾਹਿਬ, ਉਹਨਾਂ ਨੂੰ ਕਹਿੰਦੇ ਪੰਜ ਪੰਜ ਲੱਖ ਰੁਪਇਆ ਦੇ ਕੇ ਬਸ ਕੇਸ ਰਫਾ ਦਫਾ ਕਰੋ। ਨੌਕਰੀ ਦਾ ਕੋਈ ਗੱਲ ਨਹੀਂ ਹੋਈ। ਇੱਕ ਮੁੰਡੇ ਦੀ ਪਲੱਸ ਟੂ ਕੀਤੀ ਹੋਈ ਸੀ, ਉਹ ਕਹਿੰਦਾ ਮੈਂ ਹੁਣ ਡਿਪਲੋਮਾ ਕਰ ਰਿਹਾ। ਉਹ ਕਹਿੰਦੇ ਤੂੰ ਡਿਪਲੋਮਾ ਕਰ, ਇਸ ਤੋਂ ਬਾਅਦ ਨੌਕਰੀ ਦਾ। ਮੈਂ ਜ਼ਰੂਰਤ ਤਾਂ ਸਾਨੂੰ ਹੁਣ ਇਸ ਤੋਂ ਬਾਅਦ ਤਾਂ ਸਰਕਾਰੀ ਚੀਜ਼ ਹੋ ਜੂ ਇਹਨਾਂ ਦੀ, ਇਸ ਤੋਂ ਬਾਅਦ ਕਿਹਨੇ ਪੁੱਛਣਾ?
ਕੀ ਲੱਗਦਾ ਜਿਵੇਂ ਉਰੇ ਆਏ ਆ, ਜਾ ਕੇ ਭਰੋਸਾ ਦੇ ਕੇ ਗਏ ਨੇ ਪਰਿਵਾਰਾਂ ਨੂੰ, ਕੋਈ ਉਮੀਦ ਹੈਗੀ ਆ ਕੋਈ?
ਨਹੀਂ ਜੀ, ਕੋਈ ਉਮੀਦ ਨਹੀਂ।
ਉਮੀਦ ਨਹੀਂ?
ਨਹੀਂ ਹੈਗੀ ਜੀ।
ਅੱਜ ਕਿੰਨੇ ਪਰਿਵਾਰਾਂ ਦੇ ਫੁੱਲਾਂ ਦੀ ਰਸਮ ਲੈ ਕੇ ਜਾ ਰਹੇ ਹੋ?
ਸੱਤ ਅੱਠ ਪਰਿਵਾਰ ਨੇ ਜੀ, ਪਰ ਦੁਖੀ ਹੈ ਜੀ।
ਸਾਰੇ ਇੱਕੋ- ਇਕੱਠੇ ਜਾ ਰਹੇ ਨੇ ਸਾਰੇ?
ਇਕੱਠੇ ਜਾ ਰਹੇ ਜੀ।
ਜਿਹੜੀ ਭੋਗ ਦੀ ਰਸਮ ਹੈ, ਕਿਹ ਤਰੀਕ ਦੀ ਬਣੀ ਭੋਗ ਦੀ?
ਦੇਖੋ ਜੀ, ਹਾਲੇ ਹਫ਼ਤਾ ਤਾਂ ਲੱਗ ਹੀ ਜਾਣਾ।
ਤੈਅ ਨਹੀਂ ਕੀਤੀ ਗਈ ਹਜੇ?
ਨਹੀਂ ਕੀਤੀ ਜੀ।
ਕੀ ਨਾਮ ਹੈ ਜੀ?
ਜੋਗਾ ਸਿੰਘ ਜੀ।
ਜੋਗਾ ਸਿੰਘ ਜੀ, ਜਿਹਨਾਂ ਦੀ ਡੈਥ ਹੋਈ ਹੈ, ਕੌਣ ਸੀ, ਤੁਹਾਡੇ ਕੀ ਲੱਗਦਾ?
ਮੁੰਡਾ ਤੀ ਜੀ ਮੇਰਾ।
ਅੱਜ ਫਿਰ ਫੁੱਲਾਂ ਦੀ ਰਸਮ ਕਰ ਰਹੇ ਹੋ, ਫੁੱਲ ਚੁਗੇ ਨੇ ਅੱਜ।
ਹਾਂ ਜੀ। ਹਾਂ ਜੀ।
ਅੱਜ ਕਿੱਥੇ ਜਾ ਰਹੇ ਹੋ ਫੁੱਲ ਲੈ ਕੇ? ਕੀਰਤਨ ਕੀਰਤਪੁਰ ਸਾਹਿਬ ਜਾ ਰਹੇ ਹੋ ਜੀ ਫੁੱਲ ਲੈ ਕੇ।
ਕੀਰਤਪੁਰ। ਹਾਂ ਜੀ।
ਤੇ ਅੱਜ ਮੁੱਖ ਮੰਤਰੀ ਵੀ ਆਏ ਸੀ ਪੰਜਾਬ ਦੇ, ਗੱਲਬਾਤ ਹੋਈ ਤੁਹਾਡੇ ਨਾਲ?
ਹਾਂ ਜੀ, ਹਾਂ ਜੀ। ਹਾਂ ਜੀ।
ਕੀ ਗੱਲਬਾਤ ਹੋਈ ਦੱਸੋ ਸਾਰੀ।
ਕੁੜੀ ਬਾਰੇ ਕੋਈ ਜਵਾਕਾਂ ਵਾਸਤੇ ਹਾਂ ਕਰਨਾ ਚਾਹੀਦਾ ਉਹਨੂੰ।
ਕੰਮ ਕੀ ਕਰਦਾ ਸੀ ਬੇਟਾ ਜੀ?
ਮਜ਼ਦੂਰੀ ਕਰਦਾ ਸੀ ਜੀ।
ਮਜ਼ਦੂਰੀ ਕਰਦਾ।
ਬੱਚੇ ਕੀ ਕੁਛ ਨੇ ਜੀ ਪਰਿਵਾਰ?
ਇੱਕ ਪੰਜ ਕੁ ਮਹੀਨੇ ਦਾ ਮੁੰਡਾ ਜੀ, ਇੱਕ ਗੁੱਡੀ ਆ ਚਾਰ ਤਿੰਨ ਚਾਰ ਸਾਲ ਦੀ।
ਚਾਰ ਸਾਲ ਦੀ। ਗੁਜ਼ਾਰਾ ਹੈ ਨਹੀਂ ਘਰ ਦਾ ਕੋਈ?
ਹੈ ਜੀ ਨਾ, ਹੋਰ ਨਹੀਂ।
ਜੈਸੇ ਜੀ, ਕਿਵੇਂ ਦੇਖਦੇ ਹੋ ਅੱਜ ਦੇ ਫੁੱਲਾਂ ਦੀ ਰਸਮ ਜਿਹੜੀ ਕੀਤੀ ਜਾ ਰਹੀ ਹੈ?
ਅੱਜ ਇੱਥੇ ਪਿੰਡ ਗੁੱਜਰਾਂ ਤੋਂ ਸੱਤੇ ਪਰਿਵਾਰਾਂ ਦੇ ਜਿਹੜੇ ਜੀ ਚੜ੍ਹਾਈ ਕਰਕੇ ਜ਼ਹਿਰੀਲੀ ਸ਼ਰਾਬ ਨਾਲ ਉਹਨਾਂ ਦੇ ਫੁੱਲ ਚੁਗੇ ਨੇ ਤੇ ਉਹ ਸਾਰੇ ਫੁੱਲ ਕੀਰਤਪੁਰ ਸਾਹਿਬ ਅੱਜ ਲੈ ਕੇ ਸਾਂਝੇ ਤੌਰ ਤੇ ਜਾ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੱਸ ਦਾ ਪ੍ਰਬੰਧਕ ਕਰਕੇ, ਕਿਉਂਕਿ ਇਹ ਗਰੀਬ ਪਰਿਵਾਰ ਸੀਗੇ, ਉਹ ਦਿੱਤਾ ਹੈ ਤੇ ਹੁਣ ਸਾਰੇ ਇੱਥੋਂ ਫੁੱਲ ਪਾ ਕੇ ਆਪਣੀ ਰਸਮ ਹੈ ਜਿਹੜੀ ਬਣਦੀ ਹੈ ਉਹਨੂੰ ਕਰਨ ਚੱਲੇ ਨੇ।
ਇਹ ਇੱਕੋ ਬੱਸ ਭੇਜੀ ਜਾ ਰਹੀ ਹੈ ਜੀ?
ਇੱਕ ਬੱਸ ਦੇ ਵਿੱਚ ਹੀ ਜੀ ਜਿਨ੍ਹਾਂ ਦਾ ਸੱਤ ਪਰਿਵਾਰ ਨੇ, ਪੰਜ ਪੰਜ ਬੰਦੇ ਨੇ ਤੇ ਸੱਠ ਸੀਟਡ ਬੱਸ ਹੈ ਤੇ ਇਹਨਾਂ ਨੇ ਇੱਕ ਬੱਸ ਦੀ ਹੋਈ ਅਹ, ਤਮੰਨਾ ਦੱਸੀ ਸੀਗੀ, ਉਹ ਪ੍ਰਬੰਧ ਕਰਤਾ। ਜੇ ਹੋਰ ਵੀ ਕਹਿਣਗੇ ਸਾਨੂੰ ਕੋਈ ਇਤਰਾਜ਼ ਨਹੀਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਸਹਿਯੋਗ ਦਿੰਦੀ ਰਹੂ। ਮੁੱਖ ਮੰਤਰੀ ਦਾ ਤਾਂ ਮੈਂ ਸਮਝਦਾ ਕਿ ਮੈਂ ਕੀ ਉਹ 'ਤੇ ਕਮੈਂਟ ਕਰੂੰਗਾ, ਸਾਰਿਆਂ ਨੂੰ ਪਤਾ ਹੈ ਕਿ ਅੱਜ ਜਿਹੜੀ ਆਮ ਸਰਕਾਰ ਬਣੀ ਹੈ ਤੇ ਉਹਦੇ ਕੰਮਕਾਰ ਬਾਰੇ, ਉਹਦੇ ਸਾਰਾ ਸਿਸਟਮ ਬਾਰੇ ਸਾਰਿਆਂ ਨੂੰ ਪਤਾ ਹੈ ਤੇ ਉਹਨਾਂ ਦੀ ਬਦੌਲਤ ਹੀ ਮੈਂ ਸਮਝਦਾ ਕਿ ਅਸੀਂ ਸਾਰੇ ਖਵਾਜਾ ਭੁਗਤ ਰਹੇ ਹਾਂ ਸਰਕਾਰ ਦੇ ਉੱਪਰ। ਤੇ ਇਹੀ ਤਾਂ ਮੈਂ ਗੱਲ ਸਮਝਦਾ ਕਿ ਐਡੇ ਵੱਡੇ ਮੰਤਰੀ ਹੋ ਕੇ ਉਹਨਾਂ ਨੂੰ ਖੁਦ ਆਪਦੀਆਂ ਜ਼ਿੰਮੇਵਾਰੀਆਂ ਦਾ ਨਹੀਂ ਪਤਾ। ਦੇਖੋ, ਸਰਕਾਰ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਲਾ ਐਂਡ ਆਰਡਰ ਨੂੰ ਮੇਨਟੇਨ ਕਰਨਾ। ਇਹ ਜਿਹੜਾ ਦੋ ਨੰਬਰ ਦੀ ਸ਼ਰਾਬ ਜਿਹੜੀ ਆ ਰਹੀ ਹੈ, ਜ਼ਹਿਰੀਲੀ ਸ਼ਰਾਬ ਆ ਰਹੀ ਹੈ, ਇਹ ਲਾ ਐਂਡ ਆਰਡਰ ਦੀ ਹੋਈ ਗੱਲ ਹੈ। ਇਹ ਇਹ ਤਾਂ ਇਹਨਾਂ ਦੀ ਸਰਕਾਰ ਦੀ ਫਸਟ ਜ਼ਿੰਮੇਵਾਰੀ ਹੁੰਦੀ ਹੈ ਤੇ ਜਿਹੜੀ ਜ਼ਿੰਮੇਵਾਰੀ ਪਹਿਲੀ ਜ਼ਿੰਮੇਵਾਰੀ ਹੈ ਉਹਨੂੰ ਉਹ ਕਹਿ ਰਹੇ ਨੇ ਸਾਡੀ ਜ਼ਿੰਮੇਵਾਰੀ ਨਹੀਂ। ਇਸੇ ਕਰਕੇ ਇਹਨਾਂ ਦਾ ਜਿਹੜਾ ਸਾਰਾ ਇਖਲਾਕ ਹੈ ਨਾ, ਉਹ ਨੰਗਾ ਹੋ ਰਿਹਾ।
ਸੰਗਰੂਰ ਤੋਂ ਗੁਲਜ਼ਾਰ ਮੱਲੀ ਦੀ ਰਿਪੋਰਟ।